ਇਹ ਜਾਣੀ ਸਾਡਾ ਪ੍ਰਾਹੁਣਾ, ਇਹ ਹੈਂਡੀਕੈਪਟ ਆ ਵਿਚਾਰਾ। ਇਹਨੂੰ ਨਾ ਤਾਂ ਜ਼ਮੀਨ ਮਿਲਦੀ ਆ, ਨਾ ਜ਼ਮੀਨ ਦਾ ਠੇਕਾ ਮਿਲਦਾ। ਇਹ ਵਿਚਾਰੇ ਇੱਕਣੀ ਦਿਹਾੜੀਆਂ ਦੂੜੀਆਂ ਕਰਕੇ ਆਪਦਾ ਕੰਮ ਚਲਾਉਂਦੇ ਨੇ ਇਹ। ਤੇ ਹੁਣ ਇਹਨਾਂ ਦੇ ਨਾਲ ਵਸੀਅਤ ਹੋਈ ਵੀ ਅੱਧੋ ਅੱਧੀ। ਹੁਣ ਉਹ ਨਾ ਤਾਂ ਉਹ ਨਾਂ ਕਰਵਾ ਰਿਹਾ ਬੰਦਾ ਡੈਂਪੀ ਜਿਹੜਾ, ਉਹਨੂੰ ਪਾਵਰ ਆਫ ਅਟਾਰਨੀ ਦੇ ਗਿਆ ਮੁੰਡਾ ਸੁਖਵਿੰਦਰ ਸਿੰਘ, ਇਹਨਾਂ ਦਾ ਭਤੀਜਾ ਜਿਹੜਾ। ਹੁਣ ਨਾ ਤਾਂ ਉਹ ਜ਼ਮੀਨ ਨਾਂ ਕਰਵਾਉਣ ਚ ਰਾਜੀ ਇਹਨਾਂ ਦੇ, ਨਾ ਇਹਨਾਂ ਨੂੰ ਜ਼ਮੀਨ ਦੇਣ ਚ ਰਾਜੀ ਆ ਉਹ। ਨਹੀਂ ਨਹੀਂ, ਗਰੀਬ ਲੋਕਾਂ ਦਾ ਮਾਰਦੀ ਆ ਆਮ ਆਦਮੀ ਪਾਰਟੀ। ਆਹ ਦੇਖੋ ਜੀ, ਹੁਣ ਇਹਦੀ ਵਿਚਾਰੇ ਦੀ ਇੱਕ ਬਾਂਹ ਹੈ, ਹੁਣ ਮਾਰਨ ਵਾਲੀ ਕੰਮ ਕਰਿਆ ਹੋਇਆ। ਉਹ ਧੀ ਯਾਰ ਮਾਂ ਟੈਂਕੀ ਚੜੀ ਹੋਈ ਨੇ। ਹੁਣ ਕੱਲ੍ਹ ਨੂੰ ਜੇ ਕੋਈ ਕੌਣ ਜ਼ਿੰਮੇਵਾਰ ਆ ਜੇ ਕੱਲ੍ਹ ਨੂੰ ਉਹਨਾਂ ਨੇ ਤੇਲ ਤੂਲ ਪਾ ਲਿਆ ਉੱਪਰ, ਤੇਲ ਵਾਲੀ ਬੋਤਲ ਉਹਨਾਂ ਕੋਲੇ ਆ।
ਉੱਪਰ ਚੜਨ ਦੀ ਕਿਉਂ ਨੌਬਤ ਆਈ?
ਉੱਪਰ ਚ ਹੁਣ ਭੁੱਖੀਆਂ ਮਰਦੀਆਂ ਨੇ ਜੀ ਉਹ ਵਿਚਾਰੀਆਂ। ਉਹ ਕੀ
ਜੀ, ਇਹਨਾਂ ਦਾ ਘਰ ਦੀ ਜ਼ਮੀਨ ਹੈ ਜਿਹੜੀ 8 ਕਿੱਲੇ ਹੈਗੀ। ਇਹਨਾਂ ਦਾ ਆਪਸ 'ਚ ਚਾਚੇ ਤਾਇਆਂ ਜੀ ਨਾਲ ਜਿਹੜਾ ਘਰੇਲੂ ਮਸਲਾ ਹੈਗਾ ਜ਼ਮੀਨ ਦਾ, ਇਹਨਾਂ ਨੂੰ ਇਹਨਾਂ ਦਾ ਹਿੱਸਾ ਵੰਡ ਕੇ ਦਿੱਤਾ ਨਹੀਂ ਜਾ ਰਿਹਾ। ਜਿਹੜੇ ਇਹਨਾਂ ਦਾ ਇੱਕ ਮੁੰਡਾ ਡੈਂਪੀ ਹੈਗਾ, ਉਹਦੇ ਨਾਲ ਮੈਂ ਕੇਰਾਂ 2017 ਦੇ ਵਿੱਚ ਫੈਸਲਾ ਕਰਵਾਤਾ ਸੀਗਾ ਵੀ ਤੁਸੀਂ ਇਹ ਗੱਲ ਨੂੰ ਨਿਬੇੜ ਲਓ, ਠੇਕਾ ਦੇਣ ਲਾਤਾ ਸੀ। ਉਹ ਕਦੇ ਲਿਮਟਾਂ 'ਚ, ਕਦੇ ਬੋਰ 'ਚ, ਕਦੇ ਕਾਸੇ 'ਚ ਇਹਨਾਂ ਦੇ ਪੈਸੇ ਇੱਕ ਨਹੀਂ ਸੋਲਵ ਕਰ ਦਿੰਦਾ ਗਾ। ਨਰਿੰਦਰ ਕੌਰ ਭਰਾ ਆ, ਉਹਨਾਂ ਦੇ ਸਿਰ ਤੇ ਹੀ ਇਹ ਛਾਲਾਂ ਮਾਰਦੇ ਨੇਗੇ। ਅੱਜ ਮੁੰਸੀ ਦਾ ਫੋਨ ਆਇਆ ਸੀਗਾ ਮੈਨੂੰ ਸੀਟਾਂ ਵਾਲੇ ਥਾਣੇ 'ਚੋਂ, ਉਹਨਾਂ ਨੇ ਵੀ ਇੱਕੋ ਹੀ ਗੱਲ ਕਹੀ ਹੈਗੀ। ਕਹਿੰਦੇ ਮੈਂ ਉਹਨਾਂ ਨਾਲ ਗੱਲ ਕਰਨੀ ਚਾਹੀ ਵੀ ਇਹ ਮਸਲਾ ਕੀ ਹੈ, ਵੀ ਤੁਸੀਂ ਇਹਨਾਂ ਨਾਲ ਨਿਬੇੜ ਕਿਉਂ ਨਹੀਂ ਰਹੇ, ਵੀ ਸਟੇ ਤਾਂ ਜ਼ਮੀਨ ਤੇ ਹੈ ਨਹੀਂ, ਵੀ ਸਟੇ ਤਾਂ ਐਂ ਆ ਵੀ ਵੇਚ ਨਹੀਂ ਸਕਦੇ ਅੱਗੇ, ਵੀ ਭੋਲੇ ਨੇ ਇਹ ਤੁਸੀਂ ਕਹਿ ਰਹੇ ਹੋ। ਉਹ ਕਹਿੰਦੇ ਵੀ ਤੁਸੀਂ ਐਂ ਮੰਨ ਲਓ ਵੀ ਫੋਨ ਤੇ ਨਹੀਂ ਅਸੀਂ ਗੱਲ ਕਰਨੀ, ਤੁਸੀਂ ਉਰੇ ਆਵੋ, ਵੀ ਇਹ ਅਸੀਂ ਇਹਨਾਂ ਨਾਲ ਕੁਝ ਨਹੀਂ ਨਿਬੇੜਨਾ, ਤੁਸੀਂ ਐਂ ਮੰਨੋ। ਉੱਪਰ ਉਹ ਆਪਦੀਆਂ ਮੰਗਾਂ ਮੰਗਣ ਲਈ ਚੜੇ ਨੇ ਜੀ, ਉਹ ਭੁੱਖੇ
ਮਰਦੇ ਨਹੀਂ, ਹੋਰ ਕੀ ਕਰਨਾ। ਬਾਪ ਵੀ ਮੈਂਟਲੀ ਤੌਰ ਤੇ ਅਪਸੈਟ ਹੈ, ਇਹਨਾਂ ਨੂੰ ਵੀ ਕੁਝ ਜ਼ਿਆਦਾ ਪਤਾ ਨਹੀਂ ਹੈਗਾ। ਇਹਨਾਂ ਦੀ ਬਾਂਹ ਵੱਢੀ ਗਈ ਸੀ ਇਕੱਠ ਦੇ ਵਿੱਚ ਹੀ ਟੋਕਾ ਕਰਦਿਆਂ ਦੀ। ਡੈਂਪੀ ਦੀ ਵਜ੍ਹਾ ਨਾਲ ਇਹ ਸਾਰਾ ਕੁਝ ਹੋ ਰਿਹਾ ਜੀ। ਹੁਣ 2014 ਦੇ ਵਿੱਚ ਚੌਂਕੀ 'ਚ ਫੈਸਲਾ ਹੋਇਆ ਸੀਗਾ, ਇਹਨਾਂ ਨੂੰ 5 ਵਿੱਘੇ ਦਾ ਠੇਕਾ ਮਿਲਣ ਲੱਗ ਗਿਆ ਸੀ। ਸਿਰਫ 2 ਸਾਲ ਠੇਕਾ ਦਿੱਤਾ, ਉਦੋਂ ਬਾਅਦ ਚੋਂ 8 ਸਾਲਾਂ ਦਾ ਸਭ ਕੁਝ ਇਹ ਖਾ ਗਿਆ। ਦਿਹਾੜੀਆਂ ਕਰਕੇ ਆਪਦਾ ਟਾਈਮ ਪਾਸ ਕਰਦੇ ਨੇਗੇ। ਹੁਣ ਜਮੀ ਭੁੱਖੇ ਮਰ ਰਹੇ ਨੇ, ਫਿਰ ਹੋਰ ਇਹ ਕੀ ਕਰਨਾ। ਹੁਣ ਇਹ ਮਰਨ ਨੂੰ ਇਸ ਟਾਈਮ ਮਜਬੂਰ ਨੇ।
ਕਿਉਂ ਪੁਲਿਸ ਕਾਰਵਾਈ ਕਰਨੀ ਨਹੀਂ ਕੋਈ?
ਪੁਲਿਸ ਕਾਰਵਾਈ ਕਰ ਨਹੀਂ ਰਹੀ ਹੁਣ। ਉਹਨਾਂ ਨੂੰ ਹੀ ਫੋਨ ਕਰਾਈ ਜਾਂਦੇ ਨੇ, ਕਦੇ ਕਿਸੇ ਤੋਂ ਫੋਨ ਕਰਵਾਤਾ, ਕਦੇ ਕਿਸੇ ਤੋਂ ਫੋਨ ਕਰਵਾਤਾ। ਇਹਨਾਂ ਦੀ ਤਾਂ ਕੋਈ ਸੁਣਵਾਈ ਹੈ ਨਹੀਂ ਗਈ। ਤਿੰਨ ਗੇੜੇ ਤਾਂ ਚੌਂਕੀ 'ਚ ਅਸੀਂ ਆਪ ਲਾਇਆ ਏ। ਜੋ ਵੀ ਕੁਝ ਹੁੰਦਾਗਾ ਇਹ ਡੈਂਪੀ ਦੀ ਵਜ੍ਹਾ ਨਾਲ ਹੀ ਹੋ ਰਿਹਾ ਸਾਰਾ ਕੁਝ। ਬਾਹਰ ਨਿਕਲਣ ਤੱਕ ਵੀ ਨਹੀਂ ਦੇ ਰਹੇ ਇਹ। ਇਹਨਾਂ ਦਾ ਨਰਿੰਦਰ ਕੌਰ ਬਰਾਜ ਤੋਂ ਫੋਨ ਕਰਵਾਉਂਦੇ ਨੇ ਜੀ ਇਹ। ਜਦੋਂ ਵੀ ਅਸੀਂ ਚੌਂਕੀ 'ਚ ਜਾਂਦੇ, ਇਹਨਾਂ ਨੂੰ ਨਾਲ ਦੀ ਨਾਲ ਫੋਨ ਆ ਜਾਂਦਾ। ਅਸੀਂ ਗਏ ਸੀਗੇ ਜੀ 22 ਤਰੀਕ ਨੂੰ ਚੌਂਕੀ ਦੇ ਵਿੱਚ। ਇਹਨਾਂ ਨੇ ਕਿਹਾ, ਕਹਿੰਦੇ ਇਲੈਕਸ਼ਨ ਤੋਂ ਬਾਅਦ ਕਰਾਂਗੇ। ਅੱਜ ਇਲੈਕਸ਼ਨ ਹੋਈਆਂ ਨੂੰ ਵੀ ਤੁਸੀਂ ਦੇਖ ਲਓ ਵੀ ਅੱਜ 6 ਦਿਨ ਹੋ ਗਏ।
ਉਹਨਾਂ ਦਾ ਕੀ ਰੋਲ ਹੈ ਨਰਿੰਦਰ ਕੌਰ ਬਰਾਜ ਦਾ?
ਇਹਨਾਂ ਦੀ ਕੋਈ ਰਿਸ਼ਤੇਦਾਰੀ ਚੋਂ ਨਹੀਂਗੀ ਅੱਗੇ ਦੀ ਅੱਗੇ ਉਹ। ਹਾਂ, ਜਦੋਂ ਵੀ ਆਉਂਦਾ ਉਹਨਾਂ ਦਾ ਹੀ ਫੋਨ ਆਉਂਦਾ ਗਾ, ਇਹੀ ਫੋਨ ਕਰਵਾਉਂਦੇ ਨੇ ਉਹਨਾਂ ਨੂੰ।
ਜ਼ਮੀਨ ਦੇ 4-4 ਕਿੱਲੇ ਆਉਂਦੇ ਨੇ ਜੀ, ਉਹਨਾਂ ਚੋਂ ਨਹੀਂ ਜਮੀ ਦੇ ਰਿਹਾ ਜੀ ਇਹ। 40,000 ਰੁਪਈਆ ਮੇਰੀ ਬਾਂਹ ਦਾ ਉਹ ਰੱਖ ਲਿਆ। ਅੱਛਾ, ਬਾਂਹ ਉਸਨੇ ਵਢਾਈ ਆ ਜੀ ਮੇਰੀ। ਹਾਂਜੀ।
ਫਿਰ ਕੀ ਕੌਣ ਧੱਕਾ ਕਰ ਰਿਹਾ?
ਧੱਕਾ ਗੁਰਪ੍ਰੀਤ ਕਿਹੜਾ ਡਿੰਪੀ ਆ ਜੀ, ਉਹ ਕਰ ਰਿਹਾ ਜੀ ਧੱਕਾ।
ਜਿਹੜਾ ਇੱਥੇ ਆ ਕੇ ਪਤਾ ਕੀਤਾ ਜੀ ਇਹਨਾਂ ਤੋਂ, ਇਹ ਕਹਿੰਦੇ ਕੋਈ ਸਾਡਾ ਡਿਸਪਿਊਟ ਹੈ ਜ਼ਮੀਨ ਦਾ ਸਿਰਫ ਪਰਿਵਾਰ ਦੇ ਵਿੱਚ ਹੀ। ਪਰ ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਇਆ, ਤਹਿਸੀਲਦਾਰ ਸਾਹਿਬ ਵੀ ਆਏ ਨੇ, ਕਹਿੰਦੇ ਵੀ ਸਾਡੀ ਰਜਿਸਟਰਡ ਵਸੀਅਤ ਹੋਈ ਵੀ ਆ, ਵੀ ਉਹ ਕਹਿੰਦੇ ਵੀ ਵਸੀਅਤ ਰਜਿਸਟਰ ਆ, ਸਾਨੂੰ ਦੇ ਦਿਓ, ਅਸੀਂ ਉਹਦੀ ਛਾਣਬੀਣ ਕਰਕੇ ਜਿਹੜਾ ਅਗਲਾ ਰਿਜ਼ਲਟ ਲੈ ਲਾਂਗੇ ਤੇ ਥਾਣੇ 'ਚ ਜਿਹੜੀ ਕਾਰਵਾਈ ਬਣੂਗੀ ਅਸੀਂ ਕਰ ਦਿਆਂਗੇ।
ਪਰਿਵਾਰ ਦਾ ਦੋਸ਼ ਹੈ ਵੀ ਪੁਲਿਸ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਕਹਿਣ ਤੇ ਦਬਾਅ ਬਣਾ ਰਹੀ ਹੈ, ਕੀ ਲੱਗਦਾ ਇਸ ਤਰ੍ਹਾਂ ਦੀ ਗੱਲ?
ਨਹੀਂ ਜੀ, ਇਹ ਗੱਲ ਸਭ ਝੂਠ ਹੈ, ਕੋਈ ਦਬਾਅ ਨਹੀਂ। ਪੁਲਿਸ ਆਪਣੇ ਜਿਹੜੇ ਰਿਕਾਰਡ, ਜਿਹੜਾ ਕਾਨੂੰਨ ਕਹਿੰਦਾ ਉਸ ਮੁਤਾਬਕ ਹੀ ਕਾਰਵਾਈ ਕਰਦੀ ਹੈ।